ਆਪ ਜੀ ਦੇ ਧਿਆਨ ਵਿੱਚ ਲਿਆਵਾਂ ਜੀ। ਟੋਡਰ ਮੱਲ, ਦੀਵਾਨ ਟੋਡਰ ਮੱਲ, ਇਹਦਾ ਵੀ ਇਹਦੇ ਵਿੱਚ ਬੜੀ ਵੱਡੀ ਸੇਵਾ ਹੈ ਜੀ। ਪਿਛੋਕੜ ਥੋੜ੍ਹਾ ਜਿਹਾ ਝਾਤੀ ਮਾਰੀਏ ਇਹਦੇ ਜੀਵਨ ਵੱਲ। ਇਹਦਾ ਪਿਛਲਾ ਪਿੰਡ ਕਾਕੜਾ ਪਿੰਡ ਹੈ ਜੀ, ਸੰਗਰੂਰ ਜ਼ਿਲ੍ਹਾ ਪੈਂਦਾ, ਭਵਾਨੀਗੜ੍ਹ ਦੇ ਨੇੜੇ ਇਹ ਪਿੰਡ ਕਾਕੜਾ। ਅੱਜ ਵੀ ਤੁਸੀਂ ਉਸ ਪਿੰਡ ਦੇ ਵਿੱਚ ਜਾਓ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਦੀਵਾਨ ਟੋਡਰ ਮੱਲ ਹੈਗਾ ਜੀ ਅੱਜ ਵੀ। ਤੁਸੀਂ ਮੈਪ ਤੇ ਸਰਚ ਮਾਰਿਓ, ਉੱਥੇ ਵੇਖਿਓ। ਦੀਵਾਨ ਟੋਡਰ ਮੱਲ ਪਿੰਡ ਉਹਦਾ ਉਹ ਸੀ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਯਾਤਰਾਵਾਂ ਕਰਦੇ ਹੋਏ ਆਲੋਹਰਖ ਪਿੰਡ ਵਿੱਚ ਗਏ। ਦੀਵਾਨ ਟੋਡਰ ਮੱਲ ਪਰਿਵਾਰ ਸਮੇਤ, ਬੱਚਿਆਂ ਸਮੇਤ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਗਿਆ। ਗੁਰੂ ਤੇਗ ਬਹਾਦਰ ਜੀ ਦੇ ਨਾਲ ਸਾਰਾ ਕਾਫਲਾ ਸਿੰਘ ਗਏ ਹੋਏ ਸੀ। ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਕੇ ਇਸ ਟੋਡਰਮੱਲ ਨੇ ਮੱਥਾ ਟੇਕਿਆ, ਸੇਵਾ ਕੀਤੀ, ਸੰਗਤ ਕੀਤੀ, ਗੁਰੂ ਸਾਹਿਬ ਦੀਆਂ ਅਸੀਸਾਂ ਲਈਆਂ ਤੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਮੈਨੂੰ ਕੋਈ ਸੇਵਾ ਦੇ ਦਿਓ। ਪਾਤਸ਼ਾਹ ਜੀ ਨੇ ਰੂਹਾਨੀਅਤ ਭਰੀ ਅਸੀਸ ਦਿੱਤੀ, ਤੇਰੇ ਕੋਲੋਂ ਸੇਵਾ ਲਵਾਂਗੇ ਤੇ ਰਹਿੰਦੀ ਦੁਨੀਆ ਯਾਦ ਰੱਖੇਗੀ। ਇਹ ਅਸੀਸ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ। ਤੇ ਨਾਲ ਹੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਆਪਣੀ ਕਿਰਤ ਨੂੰ ਧਿਆਨ ਦੇ ਨਾਲ ਕਰੋ ਤੇ ਵੱਧ ਕੇ ਕਰੋ। ਗੁਰੂ ਤੇਗ ਬਹਾਦਰ ਜੀ ਦੀ ਅਸੀਸ ਲਈ ਕਾਕੜਾ ਪਿੰਡ ਤੋਂ ਉੱਠਿਆ ਇਹ ਟੋਡਰਮੱਲ ਤੇ ਸਰਹੰਦ ਵਿੱਚ ਆ ਕੇ ਇਹਨੇ ਟਿਕਾਣਾ ਕੀਤਾ। ਸਰਹੰਦ ਦੇ ਵਿੱਚ ਵਜ਼ੀਰ ਖਾਨ ਦੇ ਕੋਲ ਇਹਨੂੰ ਦੀਵਾਨ ਦੀ ਉਪਾਧੀ ਮਿਲ ਗਈ। ਆਪਾਂ ਤਾਂ ਹੀ ਕਹਿੰਦੇ ਨਾ ਜੀ ਦੀਵਾਨ ਟੋਡਰਮੱਲ, ਦੀਵਾਨ ਦੀ ਉਪਾਧੀ ਮਿਲੀ। ਇਹਦਾ ਰੁਤਬਾ ਬੜਾ ਵਧੀਆ ਬਣ ਗਿਆ, ਵਿਸ਼ਵਾਸ ਵਧੀਆ ਬਣ ਗਿਆ ਤੇ ਦਿੱਲੀ ਦਰਬਾਰ ਨੇ ਇਹਨੂੰ ਸੱਦ ਲਿਆ ਕਿ ਵਜ਼ੀਰ ਖਾਨ ਨੂੰ ਛੱਡ ਕੇ ਤੇ ਤੁਸੀਂ ਦਿੱਲੀ ਦਰਬਾਰ ਔਰੰਗਜ਼ੇਬ ਦੇ ਕੋਲ ਤੱਕ ਦੀ ਇਹਦੀ ਡਿਊਟੀ ਲੱਗ ਗਈ। ਐਡਾ ਵੱਡਾ ਉੱਚਾ ਅਹੁਦੇਦਾਰ ਬੰਦਾ ਸੀ ਇਹ, ਜਿਹਦੀ ਮੇਨ ਸਿੱਧੇ ਬਾਦਸ਼ਾਹ ਤੱਕ ਜਿਹਦੀ ਪਹੁੰਚ ਹੋ ਗਈ, ਉਹ ਟੋਡਰਮੱਲ ਕੋਈ ਆਮ ਜਿਹਾ ਬੰਦਾ ਰਹਿ ਨਹੀਂ ਸੀ ਗਿਆ, ਵੱਡਾ ਹੋ ਗਿਆ। ਫਿਰ ਉਸ ਤੋਂ ਬਾਅਦ ਇਹਨੇ ਸੋਨੇ ਦਾ, ਹੀਰਿਆਂ ਦਾ, ਚਾਂਦੀ ਦਾ ਵਪਾਰ ਬੜੀ ਵੱਡੀ ਪੱਧਰ ਤੇ ਕੀਤਾ। ਫਿਰ ਇਹਨੇ ਬੜੇ ਵੱਡੇ ਉੱਚ ਅਹੁਦੇ ਦਾ ਇਹ ਮਾਲਕ ਬਣਿਆ ਰਿਹਾ। ਵਕਤ ਆਇਆ, ਔਰੰਗਜ਼ੇਬ ਨੇ ਜਦੋਂ ਕਤਲੇਆਮ ਮਚਾਈ ਸੀ, ਉਦੋਂ ਇਹ ਦੀਵਾਨ ਟੋਡਰਮੱਲ ਨੇ ਦਿੱਲੀ ਨੂੰ ਛੱਡ ਦਿੱਤਾ ਤੇ ਸਰਹੰਦ ਫੇਰ ਆ ਕੇ ਟਿਕਾਣਾ ਕੀਤਾ ਇਹਨੇ। ਤੇ ਦੀਵਾਨ ਟੋਡਰਮੱਲ ਨੇ ਸਰਹੰਦ ਦੇ ਵਿੱਚ ਇੱਕ ਬਹੁਤ ਵੱਡੀ ਹਵੇਲੀ ਤਿਆਰ ਕੀਤੀ। ਬਹੁਤ ਵੱਡੀ, ਕਿੱਲਿਆਂ ਦੇ ਵਿੱਚ ਇਹਦਾ ਘੇਰਾਬੰਦੀ ਸੀ। ਬੜੇ ਸੋਹਣੇ ਅੰਦਰ ਬਾਗ ਲਗਵਾਏ, ਅੰਦਰ ਬਗੀਚੇ ਲਗਵਾਏ, ਹਵੇਲੀ ਬੜੀ ਸ਼ਾਨਦਾਰ ਬਣਾਈ, ਜਿੱਥੇ ਆਉਣ ਜਾਣ ਵਾਲਿਆਂ ਵਾਸਤੇ ਇੱਕ ਜਗ੍ਹਾ, ਟਿਕਾਣੇ, ਕਮਰੇ ਤਿਆਰ ਕੀਤੇ। ਕੋਈ ਵੀ ਇੱਥੇ ਆ ਜਾ ਸਕਦਾ ਸੀ, ਕਿਉਂਕਿ ਇਹਦੇ ਅੰਦਰ ਗੁਰੂ ਨਾਨਕ ਦੇ ਘਰ ਦੀ ਸਿੱਖੀ ਮੌਜੂਦ ਸੀ। ਪ੍ਰੇਮ ਗੁਰੂ ਨਾਨਕ ਦੇ ਘਰ ਨੂੰ ਵੀ ਕਰਦਾ ਸੀ ਇਹ। ਇਹਦੇ ਘਰ ਵਿੱਚ ਸਰਹੰਦ ਤੋਂ ਕਈ ਉਹ ਸੱਜਣ ਵੀ ਆਉਂਦੇ ਨੇ ਜਿਹੜੇ ਗੁਰਬਾਣੀ ਨੂੰ ਸੁਣਨ ਵਾਲੇ ਨੇ, ਗੁਰਬਾਣੀ ਨੂੰ ਪੜ੍ਹਨ ਵਾਲੇ ਨੇ। ਤੇ ਜਦੋਂ ਕਿਤੇ ਦਿਲ ਕਰਦਾ ਸੀ ਦੀਵਾਨ ਟੋਡਰਮੱਲ ਦਾ, ਸਰਹੰਦ ਵਿੱਚੋਂ ਕੁਝ ਕੁ ਗੁਰੂ ਪਿਆਰਿਆਂ ਨੂੰ ਸੱਦਦਾ, ਆਪਣੇ ਕੋਲ ਬਿਠਾਉਂਦਾ, ਬਾਣੀ ਉਹਨਾਂ ਕੋਲੋਂ ਸੁਣਦਾ ਤੇ ਬਚਨ ਸਰਵਣ ਕਰਦਾ, ਮਾਣ ਤਾਣ ਦੇ ਕੇ ਉਹਨਾਂ ਨੂੰ ਆਪਣੇ ਘਰੀਂ ਤੋਰ ਦਿੰਦਾ। ਇੰਨਾ ਵੱਡਾ ਛੋਟਾ, ਅਮੀਰ ਗਰੀਬ ਟੋਡਰਮੱਲ ਦੇ ਘਰ ਵਿੱਚ ਆਉਂਦਾ ਜਾਂਦਾ ਸੀ। ਇਹਦੀ ਹਵੇਲੀ ਨੂੰ ਜਹਾਜੀ ਹਵੇਲੀ ਕਿਹਾ ਜਾਂਦਾ, ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ। ਵਕਤ ਇਦਾਂ ਦਾ ਸੀ, ਸਰਹੰਦ ਦੇ ਵਿੱਚ ਹੀ ਰਹਿੰਦਾ ਸੀ।
ਜਿਸ ਦਿਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਨੀਹਾਂ ਵਿੱਚ ਚਿਣਿਆ, ਉਸ ਤੋਂ ਹਫ਼ਤਾ 10 ਦਿਨ ਪਹਿਲਾਂ ਇਹ ਦੀਵਾਨ ਟੋਡਰਮੱਲ ਇੱਕ ਵੱਡੀ ਯਾਤਰਾ ਦੇ ਉੱਤੇ ਕਿਤੇ ਗਿਆ ਹੋਇਆ ਸੀ ਵਪਾਰ ਕਰਨ ਦੇ ਮਾਮਲੇ ਵਿੱਚ। ਜਦੋਂ ਪਿੱਛੇ ਖਬਰ ਪਹੁੰਚੀ, ਪਹੁੰਚਦਿਆਂ ਪਹੁੰਚਦਿਆਂ ਵਾਪਸ ਸਰਹੰਦ ਆਉਂਦਿਆਂ ਸਾਰ ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਹ ਜਲਦੀ ਦੇ ਨਾਲ ਪਹੁੰਚਿਆ। ਪਹੁੰਚਿਆ ਵੀ ਉਸੇ ਦਿਨ ਜਿਸ ਦਿਨ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ। ਸਮਾਂ ਹੱਥੋਂ ਨਿਕਲ ਚੁੱਕਾ ਸੀ। ਜਲਦੀ ਦੇ ਨਾਲ ਦੌੜਿਆ, ਉਸ ਜਗ੍ਹਾ ਨੂੰ ਵੇਖਿਆ, ਸਾਹਿਬਜ਼ਾਦੇ ਸ਼ਹੀਦ ਹੋਏ ਪਏ ਸੀ, ਖਤਮ, ਉਹ ਸਾਰੀ ਕਹਾਣੀ ਖਤਮ ਹੋ ਚੁੱਕੀ ਸੀ ਓਨਾ ਚਿਰ ਨੂੰ ਜੀ। ਜਲਦੀ ਦੇ ਨਾਲ ਭੱਜਾ ਠੰਡੇ ਬੁਰਜ ਵੱਲ ਕਿ ਮੈਂ ਵੇਖਾਂ ਸ਼ਾਇਦ ਮਾਤਾ ਜੀ ਦੇ ਉੱਥੇ ਦੀਦਾਰ ਹੋ ਜਾਣ। ਮਾਤਾ ਜੀ ਉੱਥੋਂ ਲੱਭੇ ਨਹੀਂ। ਫਿਰ ਥੱਲੇ ਜਾ ਕੇ ਵੇਖਿਆ, ਪਿਛਲੇ ਪਾਸੇ ਇੱਕ ਹੰਸਾਲੀ ਨਦੀ ਵਗਦੀ ਸੀ। ਵਜ਼ੀਰ ਖਾਨ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਇਹਨਾਂ ਨੂੰ ਚੁੱਕੋ ਤੇ ਹੰਸਾਲੀ ਨਦੀ ਵਿੱਚ ਸੁੱਟ ਦਿਓ ਇਹਨਾਂ ਨੂੰ। ਪਿੱਛੇ ਸੁਟਾ ਦਿੱਤਾ ਗਿਆ। ਜਲਦੀ ਦੇ ਨਾਲ ਆਪਣੇ ਬੰਦਿਆਂ ਨੂੰ ਲਿਆ ਤੇ ਹੰਸਾਲੀ ਨਦੀ ਤੱਕ ਪਹੁੰਚ ਕੀਤੀ ਟੋਡਰਮੱਲ ਨੇ ਤੇ ਉੱਥੋਂ ਤਿੰਨਾਂ ਦੀਆਂ ਸਰੀਰਾਂ ਨੂੰ ਚੁੱਕਿਆ ਤੇ ਵਜ਼ੀਰ ਖਾਨ ਦੇ ਕੋਲੋਂ ਇਜਾਜ਼ਤ ਲੈਣ ਵਾਸਤੇ ਇਹਨੇ ਦੀਵਾਨ ਟੋਡਰਮੱਲ ਨੇ ਆਪਣੇ ਭਰਾ ਨਾਗਰਮੱਲ ਨੂੰ ਨਾਲ ਲਿਆ। ਨਾਗਰਮੱਲ ਨੂੰ ਕਹਿੰਦਾ, ਆਪਾਂ ਚੱਲੀਏ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਦਾ, ਇਹਨਾਂ ਦੀਆਂ ਸਰੀਰਾਂ ਨੂੰ ਸੰਭਾਲਣ ਦਾ ਕੋਈ ਯਤਨ ਪ੍ਰਬੰਧ ਕਰੀਏ ਆਪਾਂ। ਨਾਗਰਮੱਲ ਗਿਆ ਇੱਕ ਪਠਾਣ ਦੇ ਕੋਲ, ਰਹਿਮ ਦਿਲ ਸੀ, ਅੰਦਰ ਪ੍ਰੇਮ ਸੀ ਉਹਦੇ, ਦਇਆ ਸੀ। ਉਸ ਪਠਾਣ ਦੇ ਰਾਹੀਂ ਫਿਰ ਗੱਲ ਹੋਈ ਅੱਗੇ ਜਾ ਕੇ ਸੁੱਚਾ ਨੰਦ ਦੇ ਨਾਲ। ਸੁੱਚਾ ਨੰਦ ਨੂੰ ਕਹਿਣ ਲੱਗਾ ਕਿ ਅਸੀਂ ਆਏ ਆ ਤੁਹਾਡੇ ਕੋਲ, ਇਹ ਨੇ ਦੀਵਾਨ ਟੋਡਰਮੱਲ ਆਪਣੇ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਨੇ, ਡਿਊਟੀ ਕਰਦੇ ਨੇ, ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰਾਂ ਨੂੰ ਲੈਣਾ ਚਾਹੁੰਦਾ, ਸੰਸਕਾਰ ਕਰਨਾ ਚਾਹੁੰਦਾ। ਤੇ ਸੁੱਚਾ ਨੰਦ ਨੇ ਕਿਹਾ, ਕੋਈ ਗੱਲ ਨਹੀਂ। ਤੇ ਉਸੇ ਟੋਡਰਮੱਲ ਨੇ ਇੱਕ ਗੱਲ ਫੇਰ ਕਹੀ ਸੁੱਚਾ ਨੰਦ ਨੂੰ, ਕਹਿਣ ਲੱਗਾ ਕਿ ਤੁਸੀਂ ਸਾਹਿਬਜ਼ਾਦਿਆਂ ਉੱਤੇ ਤਸ਼ੱਦਦ ਢਾਹ ਦਿੱਤਾ, ਜੋ ਕਰਨਾ ਸੀ ਕਰ ਲਿਆ, ਜੋ ਤੁਸੀਂ ਕਤਲੇਆਮ ਕਰਨੀ ਸੀ, ਜੋ ਤੁਸੀਂ ਸਾਹਿਬਜ਼ਾਦਿਆਂ ਦੇ ਨਾਲ ਧੱਕਾ ਕਰਨਾ ਸੀ, ਜ਼ਬਰ ਕਰਨਾ ਸੀ, ਸਾਰਾ ਕਰ ਲਿਆ। ਹੁਣ ਇਹਨਾਂ ਦੇ ਸਵਾਸ ਪੂਰੇ ਹੋ ਚੁੱਕੇ ਨੇ, ਹੁਣ ਇਹ ਤੁਹਾਡੇ ਕਿਸੇ ਕੰਮ ਨਹੀਂ, ਇਹਨਾਂ ਦੇ ਸਰੀਰ ਮੇਰੇ ਹਵਾਲੇ ਕਰ ਦਿਓ। ਸੁੱਚਾ ਨੰਦ ਸ਼ਰਮਿੰਦਗੀ ਦਾ ਮਾਰਿਆ ਸਿਰ ਵੀ ਥੱਲੇ ਨੂੰ ਕੀਤਾ, ਕਹਿੰਦਾ ਇੰਜ ਕਰਦਾ ਏ, ਤੁਹਾਨੂੰ ਮੈਂ ਵਜ਼ੀਰ ਖਾਨ ਦੇ ਕੋਲ ਲੈ ਜਾਨਾ। ਵਜ਼ੀਰ ਖਾਨ ਕੋਲ ਵੀ ਗਿਆ ਕਿ ਉਹ ਅੰਦਰ ਦਿਮਾਗ 'ਚ ਉਹਦੇ ਇਹ ਚੱਲਦਾ ਸੀ, ਵੇਖਦਾ ਭਲਾ ਵਜ਼ੀਰ ਖਾਨ ਇਹਨਾਂ ਨੂੰ ਕੀ ਜਵਾਬ ਦਿੰਦਾ ਹੈ। ਵਜ਼ੀਰ ਖਾਨ ਦੇ ਕੋਲ ਸਾਰਿਆਂ ਨੂੰ ਲੈ ਕੇ ਗਿਆ। ਵਜ਼ੀਰ ਖਾਨ ਤੱਕ ਗੱਲ ਹੋਈ ਕਿ ਸਰੀਰਾਂ ਦਾ ਸੰਸਕਾਰ ਕਰਨਾ ਚਾਹੁੰਦੇ ਨੇ। ਵਜ਼ੀਰ ਖਾਨ ਕਹਿੰਦਾ, ਕਰ ਲੋ, ਸਰੀਰਾਂ ਦਾ ਸੰਸਕਾਰ ਕਰ ਲੋ, ਹੁਣ ਤਾਂ ਸਾਡੇ ਕਿਸੇ ਕੰਮ ਦੇ ਨਹੀਂ, ਪਰ ਇੱਕ ਸ਼ਰਤ ਹੈ। ਸੁਣਿਓ ਜੀ ਧਿਆਨ ਨਾਲ। ਕਹਿੰਦਾ, ਪਰ ਇੱਕ ਸ਼ਰਤ ਹੈ, ਜਿਸ ਜਗ੍ਹਾ ਤੇ ਤੁਸੀਂ ਇਹਨਾਂ ਦਾ ਸੰਸਕਾਰ ਕਰੋਗੇ, ਇਹ ਜਗ੍ਹਾ ਜ਼ਮੀਨ ਮੇਰੀ ਜ਼ਮੀਨ ਦੇ ਵਿੱਚ ਨਹੀਂ ਮੈਂ ਕਰਨ ਦੇਣਾ। ਜਿੱਥੋਂ ਤੱਕ ਮੇਰਾ ਰਾਜ ਭਾਗ ਹੈ, ਜਿਹੜੀ ਜ਼ਮੀਨ ਮੇਰੇ ਕਬਜ਼ੇ ਦੇ ਵਿੱਚ ਆਉਂਦੀ ਹੈ, ਮੈਂ ਉਹ ਜਗ੍ਹਾ ਤੁਹਾਨੂੰ ਨਹੀਂ ਦੇਵਾਂਗਾ।
ਉਹ ਜਗ੍ਹਾ ਤਾਂ ਅਸੀਂ ਤੁਹਾਨੂੰ ਨਹੀਂ, ਬਿਲਕੁਲ ਨਹੀਂ ਦੇਵਾਂਗੇ। ਉਹ ਜਗ੍ਹਾ ਲੱਭੋ ਜਿਹੜੀ ਮੇਰੇ ਘੇਰੇ ਤੋਂ ਬਾਹਰ ਦੀ ਹੋਵੇ। ਉਹਨੇ ਪਤਾ ਕੀਤਾ, ਆਲਾ ਦੁਆਲਾ ਭੱਜ ਦੌੜ ਕੀਤੀ ਉਸੇ ਵੇਲੇ, ਕਿਉਂਕਿ ਇਜਾਜ਼ਤ ਮਿਲ ਗਈ। ਦੀਵਾਨ ਟੋਡਰ ਮੱਲ ਨੇ, ਨਾਗਰ ਮੱਲ ਨੇ ਦੌੜ ਭੱਜ ਕੀਤੀ, ਲੱਭਦੇ ਲਭਾਉਂਦੇ। ਵੇਖੋ ਜੀ, ਦੋ ਗੱਲਾਂ ਨੇ, ਇੱਕ ਸੀ ਜਗੀਰਦਾਰ, ਇੱਕ ਸੀ ਜ਼ਿਮੀਂਦਾਰ। ਜਗੀਰਦਾਰ ਉਹ ਹੁੰਦੇ ਨੇ, ਉਸ ਵੇਲੇ ਦਾ ਜਿਸ ਤਰੀਕੇ ਨਾਲ ਇਤਿਹਾਸ ਹੈ, ਜਗੀਰਦਾਰ ਉਹ ਸਨ ਜਿਨ੍ਹਾਂ ਦੇ ਕੋਲ ਸਾਰੀ ਦੀ ਸਾਰੀ ਜ਼ਮੀਨ ਉਹਨਾਂ ਦੇ ਕਬਜ਼ੇ ਵਿੱਚ ਹੈ। ਸਾਰੇ ਦਾ ਸਾਰਾ ਮਾਲ, ਧਨ, ਪੈਸਾ, ਜੋ ਕੁਝ ਉਹਦੇ ਵਿੱਚੋਂ ਕਮਾਈ ਹੁੰਦੀ, ਜਗੀਰਦਾਰਾਂ ਕੋਲ ਪਹੁੰਚਦੀ ਹੈ। ਪਰ ਜਿਹੜੇ ਕੰਮ ਕਰਨ ਵਾਲੇ ਨੌਕਰ, ਕਾਮੇ ਹੁੰਦੇ ਨੇ, ਉਹਨਾਂ ਨੂੰ ਜ਼ਿਮੀਂਦਾਰ ਕਿਹਾ ਜਾਂਦਾ ਸੀ। ਇਹ ਇਸ ਹਿਸਾਬ ਨਾਲ ਜਗੀਰਦਾਰ ਉੱਥੇ ਵਜ਼ੀਰ ਖਾਨ ਹੈ, ਜ਼ਿਮੀਂਦਾਰ ਉੱਥੇ ਇਕੱਲੇ ਇਕੱਲਾ ਬੰਦਾ ਸੀ। ਸਾਰਿਆਂ ਨੂੰ ਪੁੱਛਿਆ ਗਿਆ ਵੀ ਤੈਨੂੰ ਇੰਨੀ ਕੁ ਜ਼ਮੀਨ ਦਿੱਤੀ ਜਾਂਦੀ ਹੈ, ਤੂੰ ਆ ਵਾਹ ਲੈ। ਪੁੱਛਿਆ ਗਿਆ, ਕਿਸੇ ਨੇ ਹਾਂ ਨਹੀਂ ਕੀਤੀ, ਕਹਿੰਦੇ ਅਸੀਂ ਨਹੀਂ ਦੇ ਸਕਦੇ ਜ਼ਮੀਨ। ਲੱਭਦੇ ਲੱਭਾਉਂਦੇ ਫਿਰ ਚੌਧਰੀ ਅੱਤਾ ਵਾਲੀ ਦੇ ਕੋਲ ਗਏ। ਚੌਧਰੀ ਅੱਤੇ ਕੋਲ ਜਾ ਕੇ ਗੱਲਬਾਤ ਕੀਤੀ, ਉਹਦੇ ਨਾਲ ਕਿਹਾ ਕਿ ਸਾਨੂੰ ਇੰਨੀ ਕੁ ਜਗ੍ਹਾ ਦੇ ਦਿਓ, ਅਸੀਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕਰਨਾ ਚਾਹੁੰਦੇ ਹਾਂ। ਚੌਧਰੀ ਅੱਤਾ ਅੰਦਰੋਂ ਰਹਿਮ ਦਿਲ ਸੀ, ਪ੍ਰੇਮ ਪਿਆਰ ਵਾਲਾ ਸੀ। ਉਹਨੇ ਕਿਹਾ ਲੈ ਲਵੋ, ਪਰ ਕਹਿੰਦਾ ਮੈਂ ਤੁਹਾਨੂੰ ਜ਼ਮੀਨ ਦੇ ਦੇਵਾਂਗਾ, ਇਹਦੇ ਬਦਲੇ ਮੈਂ ਤੁਹਾਡੇ ਕੋਲੋਂ ਕੁਛ ਨਹੀਂ ਲੈਣਾ, ਕੁਛ ਨਹੀਂ। ਪ੍ਰੇਮ ਵਾਲਾ ਸੀ, ਕਿਉਂਕਿ ਉਹ ਸਾਰੀ ਜ਼ਮੀਨ ਉਹਦੇ ਅੰਡਰ ਸੀ, ਉਹਦੀ ਆਪਣੀ ਜ਼ਮੀਨ ਸੀ। ਆਪਣੀ ਜ਼ਮੀਨ ਵਿੱਚ ਉਹ ਟਿਕਾਣਾ ਬਣਾ ਕੇ ਇੱਕ ਛੋਟਾ ਜਿਹਾ ਨਗਰ ਬਣਾ ਕੇ ਬੈਠਾ ਹੋਇਆ ਸੀ ਚੌਧਰੀ ਅੱਤਾ। ਅੱਤੇ ਵਾਲੀ ਕਰਕੇ ਅੱਜ ਵੱਜਦਾ ਹੈ ਜੀ। ਤੇ ਉਹ ਸਾਰਾ ਜ਼ਮੀਨ ਉਹਦੀ ਸੀ। ਉਹਦੇ ਨਾਲ ਗੱਲਬਾਤ ਹੋਈ, ਸਾਰੀ ਛਾਣਬੀਣ ਹੋਈ, ਉੱਥੇ ਸਾਰਾ ਨਿਸ਼ਾਨਦੇਹੀ ਕਰਕੇ ਰੱਖ ਦਿੱਤੀ ਤੇ ਸੁਨੇਹਾ ਪਹੁੰਚਾਇਆ ਵਜ਼ੀਰ ਖਾਨ ਕੋਲ। ਆਪਣਾ ਸਾਰਾ ਲਾਮ ਲਸ਼ਕਰ ਲੈ ਕੇ ਵਜ਼ੀਰ ਖਾਨ ਉੱਥੇ ਪਹੁੰਚਿਆ। ਤੇ ਇੱਧਰ ਟੋਡਰ ਮੱਲ ਨੇ ਆਪਣੀ ਸਾਰਾ ਘਰ ਵਿੱਚ ਸੋਨਾ, ਚਾਂਦੀ, ਗਹਿਣੇ, ਹੀਰੇ, ਜਿੰਨਾ ਕੁਝ ਉਹਦੇ ਕੋਲ ਸੀਗਾ, ਸਾਰੀਆਂ ਮੋਹਰਾਂ ਇਕੱਠੀਆਂ ਕੀਤੀਆਂ। ਜੇ ਗਹਿਣਾ ਸੀ ਉਹਦੀ ਤਬਦੀਲੀ ਕਰਵਾ ਕੇ ਮੋਹਰਾਂ ਵਿੱਚ ਕਰਕੇ ਉਹਨੂੰ ਉਹ ਲੈ ਆਂਦੀਆਂ, ਸਾਰੀਆਂ ਬੋਰੀਆਂ ਭਰੀਆਂ। ਤਾਂ ਨਿਸ਼ਾਨਦੇਹੀ ਸਾਰੀ ਨਿਸ਼ਾਨੀ ਲਾ ਕੇ ਉਹ ਸਾਰੀ ਜਿਹੜੀ ਸੀ ਉਹ ਇਕੱਠੀ ਕੀਤੀ। ਇੱਕ ਜਗ੍ਹਾ ਤੇ ਸਾਰੀਆਂ ਮੋਹਰਾਂ ਲਗਾਤਾਰ ਇਕੱਠੀਆਂ ਹੁੰਦੀਆਂ ਗਈਆਂ ਤੇ ਉਸ ਸਮੇਂ ਦੇ ਵਿੱਚ ਕਰੀਬ ਮੰਨਿਆ ਜਾਂਦਾ 1 ਕਰੋੜ ਤੇ 80 ਲੱਖ ਦੇ ਕਰੀਬ ਉਸ ਵੇਲੇ ਦੀ ਰਕਮ ਬਣਦੀ ਹੈ। ਅੱਜ ਤੇ ਜੀ ਅਰਬਾਂ ਤੱਕ ਹੀ ਜਾਣੀ ਹੈ ਜੀ, ਗਿਣਤੀ ਕੋਈ ਨਹੀਂ ਅੱਜ ਤੇ। ਅੱਜ ਤੇ ਕੁਛ ਨਹੀਂ ਕਹਿ ਸਕਦੇ ਜੀ ਕਿੱਥੋਂ ਤੱਕ ਪਹੁੰਚੇਗੀ। ਸਾਰੀ ਜਗ੍ਹਾ ਨੂੰ ਮਿਣਤੀ ਕੀਤੀ, ਨਾਪ ਤੋਲ ਹੋਇਆ, ਸਾਰੀ ਨਿਸ਼ਾਨਦੇਹੀ ਹੋਈ ਤੇ ਵਜ਼ੀਰ ਖਾਨ ਨੇ ਸਾਰੀਆਂ ਮੋਹਰਾਂ ਥੈਲੇ ਵਿੱਚ ਪਵਾਈਆਂ, ਆਪਣੇ ਗੱਡਿਆਂ ਤੇ ਰਖਵਾਈਆਂ ਤੇ ਆਪਣੇ ਰਾਹ ਪੈ ਗਿਆ। ਇੱਧਰ ਜਲਦੀ ਦੇ ਨਾਲ ਦੀਵਾਨ ਟੋਡਰ ਮੱਲ, ਨਾਗਰ ਮੱਲ, ਇਹਦੇ ਨਾਲ ਸਾਰੇ ਨਾਮ ਯਾਦ ਰੱਖਿਓ ਜੀ ਸਾਰੇ ਆਪ ਜੀ ਵੀ, ਇਹ ਸਾਰਿਆਂ ਨੂੰ ਨਾਲ ਲਿਆ ਨੇ। ਜਲਦੀ ਦੇ ਨਾਲ ਮਾਤਾ ਜੀ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਟੋਡਰ ਮੱਲ ਦੇ ਘਰ ਦੀਆਂ ਔਰਤਾਂ ਨੇ ਬਾਬਾ ਮੋਤੀ ਰਾਮ ਮਹਿਰਾ ਦੀ ਪਤਨੀ ਤੇ ਮਾਂ ਨੇ, ਇਹ ਸਾਰਿਆਂ ਨੇ ਬੀਬੀਆਂ ਨੇ ਰਲ ਕੇ ਮਾਤਾ ਗੁਜਰ ਕੌਰ ਜੀ ਦਾ ਇਸ਼ਨਾਨ ਕਰਵਾਇਆ। ਉਸ ਤੋਂ ਉਪਰੰਤ ਬਾਕੀ ਜਿਹੜੇ ਨੇ ਟੋਡਰਮੱਲ, ਬਾਬਾ ਮੋਤੀ ਰਾਮ ਮਹਿਰਾ, ਨਾਗਰ ਮੱਲ, ਭਾਈ ਜੇਠਾ ਜੀ ਦਾ ਵੀ ਇੱਕ ਜ਼ਿਕਰ ਆਉਂਦਾ ਸਿੱਖ ਦਾ ਨਾਮ, ਉਹਨਾਂ ਸਾਰਿਆਂ ਨੇ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਵਾਇਆ। ਸਾਰਿਆਂ ਨੂੰ ਇੱਕ ਵਿਵਾਨ ਤਿਆਰ ਕੀਤਾ ਜੀ, ਉੱਥੋਂ ਤਿਆਰ ਕਰਕੇ ਤੇ ਇਸ ਜਗ੍ਹਾ ਤੇ ਲੈ ਕੇ ਆਏ ਜਿੱਥੋਂ ਬਾਬਾ ਮੋਤੀ ਰਾਮ ਮਹਿਰਾ ਪਹਿਲਾਂ ਹੀ ਪਿੰਡ ਅੱਤੇਵਾਲੀ ਦੇ ਵਿੱਚੋਂ ਚੰਦਨ ਦੀਆਂ ਲੱਕੜਾਂ ਇਕੱਠੀਆਂ ਕਰਕੇ ਲੈ ਕੇ ਆਏ। ਉੱਥੇ ਰੱਖ ਕੇ ਟਿਕਾਣਾ ਕੀਤਾ ਤੇ ਕਰਕੇ ਟਿਕਾਣਾ ਤੇ ਚਿਖਾ ਤਿਆਰ ਕੀਤੀ, ਤਿੰਨਾਂ ਨੂੰ ਉੱਤੇ ਲਟਾ ਦਿੱਤਾ ਗਿਆ, ਸੱਜੇ ਖੱਬੇ ਸਾਹਿਬਜ਼ਾਦੇ, ਲੱਕੜਾਂ ਚਿਣ ਦਿੱਤੀਆਂ ਗਈਆਂ। ਟੋਡਰਮੱਲ ਨੇ ਖੁਦ ਕੋਲ ਖੜ੍ਹ ਕੇ ਸੋਹਿਲਾ ਸਾਹਿਬ ਜੀ ਦਾ ਪਾਠ ਕੀਤਾ, ਲੱਕੜਾਂ ਚਿਣੀਆਂ ਗਈਆਂ, ਆਪਣੇ ਆਪ ਹੀ ਉਹਨਾਂ ਨੇ ਅਰਦਾਸ ਕੀਤੀ ਤੇ ਨਾਲ ਹੀ ਮਾਤਾ ਜੀ ਦੇ ਚਰਨਾਂ ਵਿੱਚ ਵੀ ਹੱਥ ਜੋੜ ਕੇ ਮੱਥਾ ਟੇਕਿਆ। ਮਾਤਾ ਜੀ, ਜਿਉਂਦੇ ਜੀ ਮੈਂ ਤੁਹਾਡੀ ਕੋਈ ਸੇਵਾ ਨਾ ਕਰ ਪਾਇਆ, ਪਰ ਮਾਫ ਕਰਨਾ ਮਾਂ, ਅੱਜ ਤੁਹਾਡੇ ਸਰੀਰਾਂ ਦਾ ਸੰਸਕਾਰ ਕਰਨ ਦੀ ਸੇਵਾ ਮੇਰੇ ਹਿੱਸੇ ਆ ਗਈ। ਉਸ ਵੇਲੇ ਮਾਤਾ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਸੋਹਿਲਾ ਸਾਹਿਬ ਦਾ ਪਾਠ ਕੀਤਾ ਤੇ ਅਗਨੀ ਲਾ ਦਿੱਤੀ ਗਈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਇਹ ਚਿਖਾ ਜਿਹੜੀ ਉਹ ਬਲ ਉੱਠੀ। ਬਾਕੀ ਸਾਰੇ ਕੁਝ ਕੁ ਪਿੱਛੇ ਹਟ ਕੇ ਖੜ੍ਹ ਗਏ। ਸਾਰੇ ਸਤਿਨਾਮ ਵਾਹਿਗੁਰੂ ਦਾ ਜਾਪ, ਸਭ ਦੀਆਂ ਅੱਖਾਂ ਦੇ ਵਿੱਚ ਹੰਝੂ, ਵੈਰਾਗ ਸੀ ਸਭ ਦੀਆਂ ਅੱਖਾਂ ਦੇ ਵਿੱਚ। ਤੇ ਜਦੋਂ ਇਹ ਚਿਖਾ ਬਲ ਉੱਠੀ, ਕਿੰਨਾ ਸਮਾਂ ਟੋਡਰਮੱਲ ਕੋਲ ਖੜ੍ਹਾ ਰਿਹਾ। ਉਹ ਲਗਾਤਾਰ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਲਗਾਤਾਰ ਬੋਲਦਾ ਰਿਹਾ। ਕਹਿੰਦੇ 3 ਦਿਨ ਲਗਾਤਾਰ ਇਹ ਅੱਗ ਮੱਚਦੀ ਰਹੀ। ਤੀਜੇ ਦਿਨ ਜਦੋਂ ਠੰਡੀ ਹੋਈ ਤੇ ਟੋਡਰਮੱਲ ਉੱਥੇ ਆਇਆ, ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀਆਂ ਸਾਰੇ ਉਹਨਾਂ ਨੇ ਉੱਥੋਂ ਹੱਡੀਆਂ ਫੁੱਲ ਚੁੱਕੇ, ਇੱਕ ਪਿੱਤਲ ਦੀ ਗਾਗਰ ਵਿੱਚ ਪਾਏ ਤੇ ਟੋਆ ਕੱਢ ਕੇ ਤੇ ਉੱਥੇ ਦੱਬ ਦਿੱਤੇ ਗਏ। ਬਾਕੀ ਜਿਹੜੀ ਵਿਭੂਤੀ ਉੱਥੇ ਭਾਈ ਜੇਠਾ ਜੀ ਜਿਹੜੇ ਕੋਲ ਸਿੱਖ ਖੜ੍ਹਾ ਸੀ, ਉਹਨੇ ਕਹਿ ਦਿੱਤਾ ਕਿ ਇਹ ਕਿਰਪਾ ਕਰਕੇ ਇਹਨਾਂ ਦੀ ਵਿਭੂਤੀ ਰਾਖ ਮੈਨੂੰ ਦੇ ਦਿਓ। ਉਸ ਤੋਂ ਬਾਅਦ ਰਾਖ ਦਾ ਕੀ ਕੀਤਾ, ਕਿੱਥੇ ਪਾਈ, ਅਜੇ ਇਹਦਾ ਕੋਈ ਬਹੁਤਾ ਜ਼ਿਕਰ ਨਹੀਂ ਆਇਆ। ਪਰ ਇਹ ਉੱਥੇ ਦੱਬ ਕੇ ਥੋੜ੍ਹੀ ਜਿਹੀ ਮਿੱਟੀ ਇਕੱਠੀ ਕਰਕੇ ਤੇ ਇੱਕ ਛੋਟੀ ਜਿਹੀ ਥੜਾ ਬਣਾ ਦਿੱਤਾ ਗਿਆ ਉੱਥੇ। ਤੇ ਉਹਨਾਂ ਜਗ੍ਹਾ ਦੇ ਉੱਤੇ ਆ ਕੇ ਟੋਡਰਮੱਲ ਨੇ ਰੋਜ਼ ਮੱਥਾ ਟੇਕਣਾ, ਕੋਲ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ, ਪਾਠ ਕਰਨਾ। ਕਿੰਨਾ ਸਮਾਂ ਇਹ ਹਾਲਾਤ ਉਹਨਾਂ ਦਿਨਾਂ ਦੇ ਵਿੱਚ ਸਾਰਾ ਸਰਹੰਦ ਸ਼ਹਿਰ 2 ਦਿਨ, 3 ਦਿਨ, 4 ਦਿਨ ਲਗਾਤਾਰ ਹਫ਼ਤਾ ਇੱਕ ਉਸ ਏਰੀਏ ਦੇ ਵਿੱਚ ਸਰਹੰਦ ਦੇ ਜਿਹੜੇ ਪ੍ਰੇਮੀ ਨੇ ਉਹਨਾਂ ਦੇ ਘਰਾਂ ਵਿੱਚ ਚੱਜ ਨਾਲ ਰੋਟੀ ਨਹੀਂ ਖਾਧੀ ਗਈ, ਘਰਾਂ ਦੇ ਵਿੱਚ ਮਾਤਮ ਸੀ, ਕਿਉਂਕਿ ਆਪਣੇ ਅੱਖੀਂ ਐਡਾ ਵੱਡਾ ਜ਼ੁਲਮ ਕਹਿਰ ਸਭ ਨੇ ਅੱਖੀਂ ਵੇਖਿਆ ਸੀ। ਇਹ।